Sky News Punjab ਟੀਵੀ ਦੇ ਨਾਲ ਜੁੜੇ ਹੋ ਤੁਸੀਂ ਤੇ ਖਬਰ ਜੁੜੀ ਹੋਈ ਹੈ ਵਿਜੀਲੈਂਸ ਵਿਭਾਗ ਦੇ ਨਾਲ, ਜਿਨ੍ਹਾਂ ਦੇ ਵੱਲੋਂ ਰਿਸ਼ਵਤ ਮੰਗਣ ਵਾਲਿਆਂ ਖਿਲਾਫ ਐਕਸ਼ਨ ਕੀਤਾ ਜਾ ਰਿਹਾ ਤੇ ਜਿਹੜੀ ਨਵੀਂ ਕਾਰਵਾਈ ਕੀਤੀ ਗਈ ਹੈ, ਉਹ ਕੀਤੀ ਗਈ ਹੈ ਪਠਾਨਕੋਟ ਦੇ ਵਿੱਚ, ਜਿੱਥੇ ਇੱਕ ਵਸੀਕਾ ਨਵੀਸ ਅਤੇ ਉਸਦੇ ਭਰਾ ਨੂੰ 30,000 ਰੁਪਏ ਦੀ ਰਿਸ਼ਵਤ ਲੈਣ ਦੇ ਦੋਸ਼ਾਂ ਹੇਠ ਗ੍ਰਿਫਤਾਰ ਕੀਤਾ ਹੈ। ਤੇ ਜਦੋਂ ਇਹਨਾਂ ਦੇ ਘਰ ਜਾ ਕੇ ਵਿਜੀਲੈਂਸ ਨੇ ਛਾਪੇਮਾਰੀ ਕੀਤੀ ਹੈ, ਰੇਡ ਕੀਤੀ ਹੈ, ਤਾਂ 8,90,000 ਰੁਪਏ ਦੇ ਕਰੀਬ ਇਹਨਾਂ ਦੇ ਘਰਾਂ ਤੋਂ ਕੈਸ਼ ਵੀ ਬਰਾਮਦ ਕੀਤਾ ਗਿਆ। ਤੇ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਇਹ ਵਸੀਕਾ ਨਵੀਸ ਹੈ, ਇਹ ਪਠਾਨਕੋਟ ਦੀ ਤਹਿਸੀਲ ਜੋ ਨਰੋਟ ਹੈ, ਉੱਥੇ ਇਹ ਕੰਮ ਕਰਦੇ ਸਨ ਤੇ ਇਹਨਾਂ ਦਾ ਜਿਹੜਾ ਪਿੰਡ ਹੈ, ਉਹ ਦੱਸਿਆ ਜਾ ਰਿਹਾ ਤਲੂਰ। ਤੇ ਜਿਹੜਾ ਵਸੀਕਾ ਨਵੀਸ ਹੈ, ਉਸ ਦਾ ਨਾਂ ਸੁਭਾਸ਼ ਚੰਦਰ ਤੇ ਉਸ ਦਾ ਭਰਾ ਜਿਹੜਾ ਅਸਟਾਮ ਫਰੋਸ਼ ਸੀ, ਉਸ ਦਾ ਜਿਹੜਾ ਨਾਂ ਹੈ ਉਹ ਰਮੇਸ਼ ਚੰਦਰ ਦੱਸਿਆ ਜਾ ਰਿਹਾ। ਤੇ ਇਹਨਾਂ ਦੇ ਵੱਲੋਂ ਜਿਹੜੀ ਰਿਸ਼ਵਤ ਮੰਗੀ ਗਈ ਸੀ, ਉਹ ਨਾਇਬ ਤਹਿਸੀਲਦਾਰ ਦੇ ਤਰਫੋਂ ਮੰਗੀ ਗਈ ਸੀ। ਵਿਜੀਲੈਂਸ ਦਾ ਕਹਿਣਾ ਹੈ ਕਿ 30,000 ਰੁਪਏ ਇਹਨਾਂ ਦੇ ਵੱਲੋਂ ਜਿਹੜਾ ਨਾਇਬ ਤਹਿਸੀਲਦਾਰ ਤਹਿਸੀਲ ਜਿਹੜੀ ਨਰੋਟ ਹੈ ਉੱਥੇ ਮੌਜੂਦ ਹੈ ਜੈਮਲ ਸਿੰਘ, ਉਸ ਦੀ ਤਰਫੋਂ ਇਹਨਾਂ ਦੇ ਵੱਲੋਂ 30,000 ਰੁਪਏ ਦੀ ਮੰਗ ਕੀਤੀ ਗਈ ਸੀ ਕਿ ਇਹ ਰਜਿਸਟਰੀ ਨੂੰ ਲੈ ਕੇ ਇਹ ਜਿਹੜੀ ਫੀਸ ਹੈ, ਜਿਹੜੀ ਦੱਸਿਆ ਜਾ ਰਿਹਾ ਹੈ ਕਿ ਰਿਸ਼ਵਤ ਹੈ, ਉਹ ਮੰਗੀ ਗਈ ਸੀ ਕਿ ਇਹ ਤਹਿਸੀਲਦਾਰ ਸਾਹਿਬ ਦੇ ਪੈਸੇ ਹੋਣਗੇ ਤੇ ਤੁਹਾਡੀ ਜਿਹੜੀ ਰਜਿਸਟਰੀ ਹੈ, ਕੰਮ ਹੈ, ਉਹ ਬਿਲਕੁਲ ਸੁਖਾਲਾ ਹੋ ਜਾਵੇਗਾ। ਤੇ ਜਦੋਂ ਇਸ ਦੀ ਭਿਣਕ ਫਿਰ ਵਿਜੀਲੈਂਸ ਨੂੰ ਪੈਂਦੀ ਹੈ, ਸ਼ਿਕਾਇਤ ਹੁੰਦੀ ਹੈ, ਉਸ ਤੋਂ ਬਾਅਦ ਵਿਜੀਲੈਂਸ ਦੇ ਵੱਲੋਂ ਟਰੈਪ ਲਗਾਇਆ ਜਾਂਦਾ ਹੈ ਤੇ ਐਕਸ਼ਨ ਕੀਤਾ ਜਾਂਦਾ ਹੈ ਤੇ ਵਸੀਕਾ ਨਵੀਸ ਅਤੇ ਭਰਾ ਅਸਟਾਮ ਫਰੋਸ਼ ਨੂੰ ਰੰਗੇ ਹੱਥੀਂ ਕਾਬੂ ਕੀਤਾ ਜਾਂਦਾ ਹੈ। ਤੇ ਅੱਗੇ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਇਹਨਾਂ ਦੇ ਵੱਲੋਂ ਹੋਰ ਪਹਿਲਾਂ ਕਦੋਂ-ਕਦੋਂ ਪੈਸੇ ਲਿੱਤੇ ਗਏ ਨੇ, ਕਿ ਕਿੰਨੀ ਕੁ ਇਹਨਾਂ ਦੇ ਵੱਲੋਂ ਅਮਾਉਂਟ ਇਕੱਠੀ ਕੀਤੀ ਜਾਂਦੀ ਸੀ ਤੇ ਕਿਹੜੇ-ਕਿਹੜੇ ਤਹਿਸੀਲਦਾਰ ਇਹਨਾਂ ਦੇ ਕੋਲੋਂ ਜਿਹੜੀ ਇਹ ਪੈਸਿਆਂ ਦੀ ਮੰਗ ਕਰਦੇ ਨੇ ਜਾਂ ਇਹਨਾਂ ਦੇ ਵੱਲੋਂ ਹੀ ਤਹਿਸੀਲਦਾਰਾਂ ਦੇ ਨਾਂ ਦੇ ਉੱਤੇ ਇਹ ਠੱਗੀ ਮਾਰੀ ਜਾ ਰਹੀ ਹੈ। ਹਾਲਾਂਕਿ ਵਿਜੀਲੈਂਸ ਦਾ ਕਹਿਣਾ ਹੈ ਕਿ ਜਦੋਂ ਹੁਣ ਰਿਮਾਂਡ ਹਾਸਲ ਹੋਵੇਗਾ, ਫਿਰ ਪੁੱਛਗਿੱਛ ਹੋਵੇਗੀ, ਫਿਰ ਪਤਾ ਲੱਗੇਗਾ ਕਿ ਇਹਨਾਂ ਦੇ ਵੱਲੋਂ ਇਹ ਜਿਹੜਾ ਕਾਲਾ ਕਾਰੋਬਾਰ ਹੈ ਕਦੋਂ ਤੋਂ ਕੀਤਾ ਜਾ ਰਿਹਾ ਸੀ ਤੇ ਇਹਨਾਂ ਦੇ ਵੱਲੋਂ ਕਿੰਨੀ ਕੁ ਰਿਸ਼ਵਤ ਅੱਜ ਤੱਕ ਜਿਹੜੀ ਲਈ ਗਈ ਹੈ। ਹਾਲਾਂਕਿ ਜਿਹੜੀ ਰੇਡ ਹੋਈ ਹੈ, ਛਾਪੇਮਾਰੀ ਹੋਈ ਹੈ, ਜਿਹੜਾ ਕੈਸ਼ ਬਰਾਮਦ ਹੋਇਆ ਉਹ 8,90,000 ਰੁਪਏ ਬਰਾਮਦ ਕੀਤਾ ਗਿਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੇਖਣਾ ਹੋਵੇਗਾ ਕਿ ਵਿਜੀਲੈਂਸ ਦੇ ਵੱਲੋਂ ਜਿਸ ਤਰ੍ਹਾਂ ਇਹ ਐਕਸ਼ਨ ਕੀਤੇ ਜਾ ਰਹੇ ਨੇ, ਉਸ ਦੇ ਨਾਲ ਜਿਹੜੇ ਰਿਸ਼ਵਤ ਮੰਗਣ ਵਾਲੇ ਨੇ ਉਹਨਾਂ ਨੂੰ ਕਿੰਨੀ ਕੁ ਨੱਥ ਪੈਂਦੀ ਹੈ। ਤੇ ਹਾਲਾਂਕਿ ਜਿਹੜੀ ਇਹ ਕਾਰਵਾਈ ਕੀਤੀ ਗਈ ਹੈ, ਇਸ ਤੋਂ ਬਾਅਦ ਤਹਿਸੀਲ ਦੇ ਵਿੱਚ ਜਿਹੜੇ ਬਾਕੀ ਅਧਿਕਾਰੀ ਨੇ ਜਾਂ ਬਾਕੀ ਵਸੀਕਾ ਨਵੀਸ ਨੇ, ਅਸਟਾਮ ਫਰੋਸ਼ ਨੇ, ਉਹਨਾਂ ਦੇ ਅੰਦਰ ਦਹਿਸ਼ਤ ਦਾ ਮਾਹੌਲ ਵੀ ਨਜ਼ਰ ਆ ਰਿਹਾ।